ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ? ਬਾਰਿਸ਼ਾਂ ਹੋ ਗਈਆਂ ਪੰਜਾਬੀਓ, ਗਰਮੀ ਘਟ ਗਈ, ਮੌਸਮ ਹੋ ਗਿਆ ਸੁਹਾਨਾ। ਤੇ ਇਸ ਮੀਂਹ ਦੇ ਮੌਸਮ ਦੇ ਵਿੱਚ ਅੱਜ ਤੁਹਾਨੂੰ ਦਿਖਾਉਣੇ ਆ ਸਤਲੁਜ ਦਰਿਆ। ਹਰੀਕੇ ਪੱਤਣ ਹੈੱਡ ਵਰਕਸ ਦੇ ਉੱਤੇ ਇਸ ਵੇਲੇ ਸਤਲੁਜ ਦਰਿਆ ਦੀ ਕੀ ਕੰਡੀਸ਼ਨ ਹੈ, ਕੀ ਹਾਲਤ ਹੈ। ਤੇ ਤੁਸੀਂ ਦੇਖ ਰਹੇ ਹੋ ਪਾਣੀ ਕਾਫੀ ਜ਼ਿਆਦਾ ਹੈ, ਕਾਫੀ ਆਇਆ ਹੋਇਆ ਪਾਣੀ ਪਿੱਛੋਂ, ਤੇ ਜਿਵੇਂ ਜਿਵੇਂ ਪਹਾੜਾਂ 'ਚ ਮੀਂਹ ਪਈ ਜਾਂਦਾ, ਪਾਣੀ ਲਗਾਤਾਰ ਵਧੀ ਜਾਂਦਾ। ਤੁਹਾਨੂੰ ਸਭ ਨੂੰ ਪਤਾ ਹੀ ਹੈ, ਪਿਛਲੇ ਸਾਲ ਬਹੁਤ ਤਬਾਹੀ ਕੀਤੀ ਸੀ ਇਸ ਪਾਣੀ ਨੇ ਆਪਣੇ ਪੰਜਾਬ ਦੀ, ਹਰਿਆਣੇ ਦੀ, ਸਤਲੁਜ ਦੇ ਨਾਲ ਲੱਗਦੇ ਲੱਗਦੇ ਸਾਰੇ ਪਿੰਡਾਂ ਸ਼ਹਿਰਾਂ ਦੇ ਵਿੱਚ, ਹਨਾ। ਤਾਂ ਅਰਦਾਸ ਕਰਦੇ ਹਾਂ ਇਸ ਵਾਰੀ ਇਹੋ ਜਿਹਾ ਕੁਝ ਨਾ ਹੋਵੇ। ਤੇ ਫਿਲਹਾਲ ਤੁਸੀਂ ਦੇਖ ਰਹੇ ਹੋ ਜਿਹੜਾ ਇਹ ਹਰੀਕੇ ਪੱਤਣ ਹੈੱਡ ਵਰਕਸ ਦੇ ਉੱਤੇ ਸਤਲੁਜ ਦਰਿਆ ਹੈ, ਉਹਦੇ ਪਾਣੀ ਦਾ ਚੜ੍ਹਾਅ ਦੇਖ ਰਹੇ ਹੋ ਤੁਸੀਂ। ਹਾਲਾਂਕਿ ਸਥਿਤੀ ਕੰਟਰੋਲ ਦੇ ਵਿੱਚ ਹੈ ਫਿਲਹਾਲ, ਪਾਣੀ ਇੰਨਾ ਜ਼ਿਆਦਾ ਨਹੀਂ ਗਾ ਵੀ ਇਹਦਾ ਕੋਈ ਖਤਰਾ ਲੱਗੇ ਆਪਾਂ ਨੂੰ। ਤੇ ਇਹ ਜਦੋਂ ਆਪਾਂ ਉੱਥੋਂ ਵਾਪਸ ਆ ਰਹੇ ਹਾਂ ਮੇਨ ਰੋਡ ਤੋਂ, ਜਿੱਥੋਂ ਤੁਸੀਂ ਜਾਂਦੇ ਹੋ, ਤਾਂ ਅੱਧਾ ਕੁ ਕਿਲੋਮੀਟਰ ਇਸ ਢੰਗ ਨਾਲ ਤੁਹਾਨੂੰ ਗੱਡੀ ਨੂੰ ਨਿਕਲ ਕੇ ਜਾਣਾ ਪੈਂਦਾ। ਸਾਈਡਾਂ ਤੇ ਬੜਾ ਸੋਹਣਾ ਦੋਵਾਂ ਪਾਸਿਆਂ ਤੇ ਨਜ਼ਾਰਾ ਹੈ, ਹਰਿਆਲੀ ਹੈ, ਐਂ ਲੱਗਦਾ ਜਿਵੇਂ ਜੰਗਲ ਦੇ ਵਿੱਚ ਦੀ ਜਾਂਦੇ ਹੁੰਦੇ। ਤਾਂ ਬੜਾ ਆਨੰਦ ਆਉਂਦਾ ਇਹਨਾਂ ਦਿਨਾਂ 'ਚ, ਖਾਸ ਤੌਰ ਤੇ ਮੌਸਮ ਜਦੋਂ ਚੇਂਜ ਹੋ ਜਾਂਦਾ। ਤੁਸੀਂ ਵੀ ਕਦੇ ਇੱਧਰ ਆਓ, ਲੰਘਦੇ ਟੱਪਦੇ ਤਾਂ ਜ਼ਰੂਰ ਦੇਖ ਕੇ ਜਾਇਓ ਸਤਲੁਜ ਦਰਿਆ ਹਰੀਕੇ, ਨਾਲੇ ਖਾ ਕੇ ਜਾਇਓ ਮੱਛੀ, ਜਿਹੜੇ ਖਾਂਦੇ ਆ ਸਿਰਫ ਉਹ, ਜਿਹੜੇ ਨਹੀਂ ਖਾਂਦੇ ਉਹ ਭਾਈ ਹੋਰ ਕੁਛ ਖਾ ਲਿਓ। ਆ ਤੁਸੀਂ ਦੇਖ ਰਹੇ ਹੋ ਕਿੰਨਾ ਸੋਹਣਾ ਦ੍ਰਿਸ਼ ਹੈ, ਬੜਾ ਸੋਹਣਾ ਆਨੰਦ ਆਉਂਦਾ ਜੇ ਤੁਸੀਂ ਇੱਥੋਂ ਦੀ ਜਾਂਦੇ ਹੋ ਤਾਂ। ਐਂ ਲੱਗਦਾ ਜਿਵੇਂ ਜੰਗਲ ਦੇ ਵਿੱਚ ਦੀ ਨਿਕਲ ਕੇ ਜਾ ਰਹੀ ਹੋਏਗੀ, ਪਰ ਇਹ ਜੰਗਲ ਨਹੀਂਗਾ, ਇਹ ਹਰੀਕੇ ਪੱਤਣ ਮੇਨ ਰੋਡ ਤੋਂ ਜਿਹੜਾ ਉਹਨਾਂ ਦਾ ਪੁਆਇੰਟ ਬਣਾਇਆ ਹੋਇਆ ਵਿਊਇੰਗ ਪੁਆਇੰਟ, ਉੱਥੋਂ ਤੱਕ ਜਾਣ ਵਾਲਾ ਰਸਤਾ ਹੈ। ਬਹੁਤ ਸੋਹਣਾ, ਮਾਣੋ ਆਨੰਦ ਤੁਸੀਂ। ਇਸ ਵੇਲੇ ਸਥਿਤੀ ਇੱਥੇ ਅੰਡਰ ਕੰਟਰੋਲ ਹੈ, ਪਰ ਜੇ ਪਹਾੜਾਂ ਦੇ ਵਿੱਚੋਂ ਜ਼ਿਆਦਾ ਪਾਣੀ ਆਉਂਦਾ ਰਿਹਾ, ਹਜੇ ਪਹਾੜਾਂ 'ਚ ਬਹੁਤ ਮੀਂਹ ਪੈ ਰਹੇ ਆ ਲਗਾਤਾਰ, ਪਾਣੀ ਵੱਧ ਰਿਹਾ ਹੈ, ਪਾਣੀ ਦਾ ਫਲੋ ਵੀ ਤੇਜ਼ ਹੋ ਰਿਹਾ, ਪਾਣੀ ਦਾ ਪੱਧਰ ਵੀ ਵੱਧ ਰਿਹਾ। ਇਸ ਲਈ ਪ੍ਰਸ਼ਾਸਨ ਨੇ ਵੀ ਆਪਣੇ ਵੱਲੋਂ ਪ੍ਰਬੰਧ ਕੀਤੇ ਹੋਏ ਹੈ, ਸਾਫ਼ ਸਫਾਈ ਕੀਤੀ ਹੈ ਜਿੰਨੀ ਕੁ ਹੋ ਸਕਦੀ ਹੈ ਵੀ ਪਾਣੀ ਜਿਹੜਾ ਹੈਗਾ ਨੁਕਸਾਨ ਨਾ ਕਰੇ। ਆਹ ਤੁਸੀਂ ਦੇਖ ਰਹੇ ਹੋ ਦੂਜੇ ਪਾਸੇ ਤੋਂ ਸੜਕ ਦੇ ਨਾਲ ਆ ਦੇਖੋ ਦਰਿਆ, ਇਹ ਸੜਕ ਦੇ ਨਾਲ ਨਾਲ ਜਾ ਰਹੇ ਹਾਂ ਜਦੋਂ ਆਪਾਂ, ਤਾਂ ਆਹ ਦਰਿਆ ਦੀ ਹਾਲਤ ਹੈ, ਦੇਖੋ ਕਿੰਨਾ ਤੇਜ਼ ਪਾਣੀ ਦਾ ਵਹਾਅ ਹੈ।